ਦਾ tarn taran ਦੇ ਪਿੰਡ ਕੈਰੋਂ ਦੇ ਵਿੱਚ ਨੌਜਵਾਨ ਦਾ ਮਰਡਰ ਕੀਤਾ ਗਿਆ। ਕਾਰ ਸਵਾਰ ਬਦਮਾਸ਼ਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਨੇ। ਗੋਲੀ ਲੱਗਣ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੋਇਆ ਹੈ। ਸਮਰਬੀਰ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਹਿਚਾਣ ਹੋਈ ਹੈ। ਗੈਂਗਸਟਰ doni bal group ਨੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਹਾਲਾਂਕਿ News18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਤਾਂ tarn taran ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਦੇ ਪਿੰਡ ਕੈਰੋਂ ਦੇ ਵਿੱਚ ਨੌਜਵਾਨ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ। ਕਾਰ ਸਵਾਰ ਬਦਮਾਸ਼ਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਤੇ ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੋਇਆ ਹੈ। ਸਮਰਬੀਰ ਸਿੰਘ ਵਜੋਂ ਮ੍ਰਿਤਕ ਨੌਜਵਾਨ ਦੀ ਪਹਿਚਾਣ ਹੋਈ ਹੈ। ਆ ਤੁਹਾਨੂੰ ਸਮਰਬੀਰ ਸਿੰਘ ਦੀ ਅਸੀਂ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ। ਗੈਂਗਸਟਰ doni bal group ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, tarn taran ਦੇ ਪਿੰਡ ਕੈਰੋਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਦਾ ਕਤਲ ਕੀਤਾ ਗਿਆ, ਇੱਕ ਨੌਜਵਾਨ ਜੋ ਕਿ ਜ਼ਖਮੀ ਵੀ ਹੋਇਆ। ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਕੁਝ ਸਾਫ਼ ਹੋਇਆ ਹੈ? ਕੋਈ ਪੁਲਿਸ ਦਾ ਪੱਖ ਸਾਹਮਣੇ ਆਇਆ?
ਹਾਂ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਸੰਬੰਧੀ ਜਿਹੜਾ ਪੁਲਿਸ ਦਾ ਪੱਖ ਵੀ ਜ਼ਰੂਰ ਸਾਹਮਣੇ ਆਇਆ ਔਰ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਿਹੜੀ ਹੈ ਗੱਲ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਕੈਰੋਂ ਫਾਟਕ ਦੇ ਕੋਲ ਇਹ ਸਾਰੀ ਘਟਨਾ ਹੋਈ ਹੈ, ਜਿੱਥੇ ਦੱਸਦੀ ਹੈ ਕਿ ਕਾਲੇ ਰੰਗ ਦੀ ਫੋਰਚੂਨਰ ਥਾਰ ਤੇ ਸਕਾਰਪੀਓ ਗੱਡੀ ਜਿਹੜੀ ਸੀ ਇੱਕ ਗੱਡੀਆਂ ਦਾ ਪਿੱਛਾ ਕਰ ਰਹੀ ਸੀ। ਦੋ ਤੋਂ ਤਿੰਨ ਗੱਡੀਆਂ ਦੱਸੀਆਂ ਜਾ ਰਹੀਆਂ ਸੀ ਔਰ ਇੱਕ ਗੱਡੀ ਜਿਹੜੀ ਆ ਉਹਨਾਂ ਦਾ ਸ਼ਿਕਾਰ ਹੋ ਜਾਂਦੀ ਹੈ ਔਰ ਫਾਟਕ ਦੇ ਨਜ਼ਦੀਕ ਇਹ ਸਾਰੀ ਘਟਨਾ ਹੁੰਦੀ। ਜਦ ਉੱਥੇ ਗੱਡੀ ਹੌਲੀ ਹੁੰਦੀ ਹੈ ਤਾਂ ਫਿਲਮੀ ਸਟਾਈਲ ਦੇ ਵਿੱਚ ਉੱਥੇ ਗੋਲੀਆਂ ਚੱਲਦੀਆਂ ਨੇ, ਜਿਸ ਦੌਰਾਨ ਇੱਕ ਤਰਫਾ ਗੋਲੀ ਚੱਲਣ ਤੋਂ ਬਾਅਦ ਜਿਹੜਾ ਇੱਕ ਵਿਅਕਤੀ ਜਿਹੜਾ ਇੱਕ ਇੱਕ ਯੁਵਕ ਸੀ ਜਿਹੜਾ ਉਸਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸਮਰਬੀਰ ਸਿੰਘ ਨਾਮ ਦਾ ਯੁਵਕ ਸੀ ਔਰ ਦੂਸਰਾ ਯੁਵਕ ਜ਼ਖਮੀ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਹੈ ਧੌਣ ਦੇ ਵਿੱਚ ਗੋਲੀ ਵੱਜੀ ਹੈ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਜਾਂਚ ਕਰ ਰਹੀ ਹੈ ਔਰ ਕਿੰਨਾ ਕਾਰਨਾਂ ਕਰਕੇ ਸਾਰਾ ਮਰਡਰ ਹੋਇਆ। ਤੇ ਕੁਝ ਹੀ ਦੇਰ ਬਾਅਦ ਕੱਲ ਰਾਤ ਹੀ ਜਿਹੜੀ ਹੈ ਪੋਸਟ ਜਿਹੜੀ ਇੱਕ ਨਾਲ ਹੀ ਵਾਇਰਲ ਹੋ ਜਾਂਦੀ ਹੈ। ਵਿਦੇਸ਼ 'ਚ ਬੈਠੇ ਗੈਂਗਸਟਰ ਗਰੁੱਪ ਜਿਹੜੇ ਡੋਨੀ ਬਾਲ ਤੇ ਪ੍ਰਭ ਦਾਸੂਵਾਲ ਗਰੁੱਪ ਦੇ ਨਾਲ ਇਹ ਜੁੜੀ ਹੋਈ ਪੋਸਟ ਹੈ, ਉਹਨਾਂ ਵੱਲੋਂ ਇਸ ਪੋਸਟ ਨੂੰ ਵਾਇਰਲ ਕੀਤਾ ਜਾਂਦਾ, ਚ ਲਿਖਿਆ ਜਾਂਦਾ ਕਿ ਇਹ ਜ਼ਿੰਮੇਵਾਰੀ ਜਿਹੜੀ ਕਤਲ ਦੀ ਜਿਹੜੀ ਹੈ ਰਾਤ ਉਹਨਾਂ ਨੇ ਲਈ ਹੈ, ਜਿਸ ਨੂੰ ਲੈ ਕੇ ਪੁਲਿਸ ਹੁਣ ਦੋਵਾਂ ਐਂਗਲਾਂ ਤੋਂ ਅਲੱਗ-ਅਲੱਗ ਐਂਗਲਾਂ ਤੋਂ ਵੀ ਜਾਂਚ ਕਰ ਰਹੀ ਹੈ ਔਰ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਕਿ ਕੋਈ ਗੱਲਬਾਤ ਜਿਹੜੀ ਹੈ ਇਸ ਤੋਂ ਇਲਾਵਾ ਹੋਰ ਕੋਈ ਜਾਂ ਕੋਈ ਹੋਰ ਕਿਸੇ ਪਾਸਿਓਂ ਫਾਇਰਿੰਗ ਤਾਂ ਨਹੀਂ। ਲੇਕਿਨ ਫਾਇਰਿੰਗ ਜਿਹੜੀ ਆ ਔਰ ਜਿਹੜੀ ਫਾਇਰਿੰਗ ਹੋਈ ਆ ਉਹ ਜ਼ਿੰਮੇਵਾਰੀ ਜਿਹੜੀ ਆ ਇਹਨਾਂ ਗਰੁੱਪਾਂ ਵੱਲੋਂ ਉੱਥੇ ਲਈ ਗਈ ਹੈ। ਔਰ ਸਮਰਬੀਰ ਸਿੰਘ ਨਾਮ ਦਾ ਯੁਵਕ ਸੀ ਜਿਸ ਦੀ ਜਿਹੜੀ ਹੈ ਮੌਤ ਹੋ ਗਈ ਔਰ ਦੂਸਰਾ ਯੁਵਕ ਹਾਲੇ ਜ਼ਖਮੀ ਦੱਸਿਆ ਜਾ ਰਿਹਾ ਔਰ ਪੁਲਿਸ ਵੱਲੋਂ ਨਿਰੰਤਰ ਇਸ ਮਾਮਲੇ 'ਤੇ ਹੋਰ ਗੰਭੀਰਤਾ ਨਾਲ ਜਿਹੜੀ ਹੈ ਜਾਂਚ ਜਾਰੀ ਹੈ। ਇੱਥੋਂ ਦੇ ਐਸ ਐਸ ਪੀ ਡੀ ਜਿਹੜੇ ਨੇ ਰਿਪੂ ਤਪਨ, ਉਹਨਾਂ ਦਾ ਬਿਆਨ ਇਸ ਮਾਮਲੇ 'ਚ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਵੈਰੀਫਾਈ ਵੀ ਕਰ ਰਹੇ ਹਾਂ, ਪੋਸਟ ਵੀ ਵੈਰੀਫਾਈ ਕਰ ਰਹੇ ਹਾਂ ਕਿ ਜਿਨ੍ਹਾਂ ਵੱਲੋਂ ਪੋਸਟ ਪਾਈ ਗਈ ਉਹ ਵੀ ਜਿਹੜੀ ਹੈ ਵੈਰੀਫਾਈ ਕੀਤਾ ਜਾ ਰਿਹਾ।
ਜੀ
ਜੀ
ਆ ਸਿਧਾਰਥ, ਅਸੀਂ ਮ੍ਰਿਤਕ ਸਮਰਬੀਰ ਸਿੰਘ ਦੀ ਤਸਵੀਰ ਹੀ ਵਿਖਾ ਰਹੇ ਹਾਂ। ਹਾਲਾਂਕਿ ਫੋਟੋ ਤੋਂ ਜੇਕਰ ਅੰਦਾਜ਼ਾ ਲਗਾਈਏ ਤਾਂ ਉਮਰ ਵੀ ਕਾਫੀ ਛੋਟੀ ਲੱਗ ਰਹੀ। ਕਿੰਨੀ ਕੁ ਉਮਰ ਸੀ ਇਸ ਦੀ?
ਵੀਹ ਇੱਕੀ ਸਾਲ ਦੀ ਉਮਰ ਇਹਨੇ ਦੱਸੀ ਜਾ ਰਹੀ ਸੀ ਮ੍ਰਿਤਕ ਦੀ ਔਰ ਦੱਸਿਆ ਜਾ ਰਿਹਾ ਕਿ ਇਹ ਸਟੱਡੀ ਜਿਹੜੀ ਸੀ ਖਤਮ ਹੀ ਕੀਤੀ ਸੀ ਔਰ ਛੋਟੀ ਉਮਰ ਦਾ ਯੁਵਕ ਸੀ। ਔਰ ਹਾਲਾਂਕਿ ਇਹ ਡਰਾਈਵਿੰਗ ਸਕਾਰਪੀਓ, ਇਹ ਵੀ ਆਪਣੀ ਗੱਡੀ ਸਕਾਰਪੀਓ 'ਚ ਹੀ ਸਵਾਰ ਸੀ ਔਰ ਦੂਸਰੇ ਡਰਾਈਵਰ ਨੇ ਮੌਕਾ ਦੇਖਦਿਆਂ ਉੱਥੋਂ ਗੱਡੀ ਭਜਾ ਲਈ, ਲੇਕਿਨ ਹਸਪਤਾਲ ਆਉਂਦਿਆਂ ਆਉਂਦਿਆਂ ਇਸ ਯੁਵਕ ਨੇ ਜਿਹੜਾ ਦਮ ਤੋੜ ਦਿੱਤਾ। ਜੀ।
ਠੀਕ ਹੈ ਸਿਧਾਰਥ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ tarn taran ਦੇ ਪਿੰਡ ਕੈਰੋਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਜਿੱਥੇ ਕਿ ਕਰੀਬ ਵੀਹ ਸਾਲ ਦੇ ਨੌਜਵਾਨ ਦਾ ਸ਼ਰੇਆਮ ਮਰਡਰ ਕਰ ਦਿੱਤਾ ਗਿਆ। ਕਾਰ ਸਵਾਰ ਬਦਮਾਸ਼ਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਮਰਬੀਰ ਸਿੰਘ ਵਜੋਂ ਜੋ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਹੋਈ ਹੈ।